ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋ ਗਏ ਹਾਂ। ਅੱਜ ਇੱਕ ਵੀਡੀਓ ਅਪਲੋਡ ਹੋ ਰਹੀ ਹੈ ਰੈਡੀਮੇਡ ਟੀ-ਸ਼ਰਟ, ਸ਼ਰਟ ਦੀ, ਜਿਹੜੇ ਇਹਦੇ ਰੇਟ ਹੈ 100 ਰੁਪਏ ਦੇ ਵਿੱਚ ਟੀ-ਸ਼ਰਟ, 150 ਰੁਪਏ 'ਚ ਟੀ-ਸ਼ਰਟ ਔਰ 200 ਰੁਪਏ 'ਚ ਸ਼ਰਟ। ਉਹ ਵੀ ਤੁਸੀਂ ਵੀਡੀਓ ਪਲੀਜ਼ ਜ਼ਰੂਰ ਦੇਖ ਲਿਓ, ਤਾਂ ਕਿ ਬਹੁਤ ਬੜੇ ਫਾਇਦੇ ਹੋ ਰਹੇ ਆ ਉਹਦੇ ਵਿੱਚ ਵੀ। ਹੁਣ ਸੇਲ ਹੈ ਭੈਣਾਂ ਦੇ ਲਈ ਲੇਡੀਜ਼ ਸੂਟ ਦੀ। ਇਹ ਵੀ ਸੇਲ ਤੁਹਾਡੇ ਲਈ ਨਵੀਂ ਸਟਾਰਟ ਕਰ ਦਿੱਤੀ ਹੈ, ਕਿਉਂਕਿ ਰੱਖੜੀ ਵਾਲੀ ਸੇਲ ਹੋ ਗਈ ਹੈ ਖਤਮ। ਹੁਣ ਨਵੀਂ ਸੇਲ ਫਿਰ ਤੋਂ ਸਟਾਰਟ ਹੈ, ਕਿਉਂਕਿ ਸਾਨੂੰ ਬਹੁਤ ਕਾਲ ਆ ਰਹੀਆਂ ਸੀ, ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਉਹ ਆਪਣਾ ਦੇਖ ਲਓ, ਅਗਰ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਮੋਸਟ welcome ਜੀ। ਲਓ, ਹੁਣ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ। ਲਓ ਜੀ, ਆਲ ਓਵਰ ਸੂਟ ਆ ਗਏ ਹੈ। 5 ਮੀਟਰ ਸੂਟ ਸਿਰਫ 300 ਰੁਪਏ ਦੇ ਵਿੱਚ ਜੀ। ਲੀਜ਼ੀ ਵੀਜ਼ੀ ਕੱਪੜਾ, ਪ੍ਰਿੰਟ ਬਹੁਤ ਸੋਹਣੇ ਆ ਰਹੇ ਹੈ ਇਹਦੇ ਵਿੱਚ ਜੀ। ਇਹ ਸਾਰੇ ਪ੍ਰਿੰਟ ਇਸੇ ਦੇ ਵਿੱਚ ਆ ਰਹੇ ਹੈ ਜੀ। ਪੂਰੇ 5 ਮੀਟਰ ਕੱਪੜਾ ਮਿਲਣਾ ਜੀ। ਏਕੇ ਟੈਕਸ ਦੇ ਬੇਸ ਹੈ ਸਾਰੇ। ਇਹਦੇ ਵਿੱਚ 400 ਰੁਪਏ ਵਾਲੇ ਵੀ ਸੂਟ ਹੈ, ਹਰ ਤਰ੍ਹਾਂ ਦੇ ਡਿਜ਼ਾਈਨ ਵਿੱਚ ਹੀ ਹੈ ਜੀ। ਇਹ ਦੇਖੋ ਜੀ, ਇਹ ਸਾਰੇ ਡਿਜ਼ਾਈਨ ਇਸੇ ਦੇ ਵਿੱਚ ਆਣੇ ਜੀ। ਜੀ। ਅਗਰ ਤੁਸੀਂ ਇਹ ਚਾਰ ਸੂਟ ਲਓਗੇ ਤਾਂ 1200 ਰੁਪਇਆ ਬਣਨਾ। ਇਹਦੇ ਇਕੱਠਿਆਂ ਦਾ 14 ਰੁਪਏ ਲਏ ਜਾਂਦੇ ਆ, 1100 ਰੁਪਇਆ ਜੀ। ਚਾਰ ਸੂਟ 1100 ਰੁਪਏ ਦੇ ਵਿੱਚ ਮਿਲਦੇ ਆ, ਮਤਲਬ 25 ਰੁਪਏ ਇੱਕ ਸੂਟ ਦੇ ਘਟ ਜਾਂਦੇ ਆ ਜੀ। ਇਸ ਤਰ੍ਹਾਂ ਚੱਲ ਜਾਂਦਾ। ਇਹ ਚੀਜ਼ ਆ ਜਾਣੀ ਹੈ ਜੀ ਮੈਚਿੰਗ ਦੇ ਵਿੱਚ, 2.5 ਮੀਟਰ ਸ਼ਰਟ, 3 ਮੀਟਰ ਸਲਵਾਰ ਦਾ ਕੱਪੜਾ ਜੀ। ਇਹ ਹੈ ਜੀ ਸੂਟ 350 ਰੁਪਏ ਦਾ। ਪ੍ਰਿੰਟ ਬਹੁਤ ਅੱਛੇ ਆ ਜਾਣੇ, ਕੱਪੜਾ ਬਹੁਤ ਅੱਛਾ ਚਲਾਈ ਜਾ ਰਿਹਾ। ਕਈ ਕਸਟਮਰ ਨੇ ਵਿਦ ਪਿਓਰ ਦੀ ਚੁੰਨੀ ਦੇ ਨਾਲ ਇਹਦੇ ਲਿਆ, ਵਾਈਟ ਪਿਓਰ ਦੀ ਚੁੰਨੀ ਲੈ ਕੇ ਡਾਈ ਕਰਵਾ ਕੇ, ਮਤਲਬ ਮੈਚਿੰਗ ਇੰਨੀ ਅੱਛੀ ਬਣੀ ਹੈ ਕਿ ਬਹੁਤ ਹੀ ਅੱਛਾ ਡਿਜ਼ਾਈਨ ਬਣ ਰਿਹਾ ਹੈ ਜੀ, ਕਿਉਂਕਿ ਸੂਟ ਦੇ ਵਿੱਚ ਕੋਈ ਕਮੀ ਨਹੀਂ, ਸਿਰਫ ਆਹ ਹੈ ਕਿ ਇਹ ਚੁੰਨੀ ਤੋਂ ਬਿਨਾਂ ਹੈ, ਹੋਰ ਕੋਈ ਫਰਕ ਨਹੀਂ। ਪ੍ਰਾਈਸ ਉੱਥੇ ਹੀ ਗੱਲ ਹੈ, ਕਿਉਂਕਿ ਚੁੰਨੀ ਤੋਂ ਬਿਨਾਂ ਹੈ ਵੀ 350 ਰੁਪਏ ਦੇ ਵਿੱਚ ਮੈਚਿੰਗ ਆ ਰਹੀ ਹੈ ਜੀ। ਇਹ ਵੀ ਅਗਰ ਤੁਸੀਂ ਚਾਰ ਸੂਟ ਲਓਗੇ ਤਾਂ ਇਹਦੇ ਮਗਰ ਵੀ ਇੱਕ ਸੂਟ ਮਗਰ 25 ਰੁਪਏ ਲੈਸ ਆਉਣੇ, ਮਤਲਬ ਕਿ 1400 ਰੁਪਏ ਬਣੇਗਾ, ਇਹਦਾ 1300 ਰੁਪਏ ਲਿਆ ਜਾਂਦਾ ਹੈ ਜੀ ਚਾਰ ਸੂਟਾਂ ਦਾ। ਇਹ ਡਿਜ਼ਾਈਨ ਆ ਜਾਣੇ। ਲਓ ਜੀ, ਨੈਕਸਟ ਆ ਜਾਏਗੀ ਜੀ ਏਕੇ ਟੈਕਸ ਦੀ ਪਿਓਰ ਕੈਮਰਿਕ ਕੱਪੜਾ। ਇਹ ਪਿਓਰ ਕੈਮਰਿਕ ਹੈ ਜੀ, 400 ਰੁਪਏ ਦਾ ਸੂਟ 5 ਮੀਟਰ ਜੀ।
ਇਹ ਸਾਰੇ ਪ੍ਰਿੰਟ ਇਸ ਦੇ ਵਿੱਚ ਹੈ ਜੀ, ਪਿਓਰ ਕੈਮਰਿਕ ਚ। ਲਓ ਜੀ, ਨੈਕਸਟ ਸਕੀਮ ਇਹਦੇ ਮਗਰ ਵੀ ਦੇਣੇ ਆ। ਚਾਰ ਸੂਟਾਂ ਦਾ ਬਣਨਾ ਹੈ ਜੀ 1600 ਰੁਪਿਆ, ਇਹਦੇ ਲਏ ਜਾਣਗੇ ਚਾਰ ਸੂਟਾਂ ਦਾ 1500 ਰੁਪਿਆ। ਇਹ ਸਕੀਮ ਚਾਰ ਚਾਰ ਸੂਟ ਮਗਰੇ ਆਣੀ ਹੈ, ਇੱਕ ਸੂਟ ਮਗਰ ਕੋਈ ਸਕੀਮ ਨਹੀਂ ਹੈ ਜੀ। ਤੁਸੀਂ ਇਹ ਦੇਖੋ, ਪਿਓਰ ਕੈਮਰਿਕ 5-500 ਰੁਪਏ ਦਾ ਸੂਟ ਵਿਕ ਰਿਹਾ ਹੈਗਾ। ਅਸੀਂ ਕੋਈ ਐ ਨਹੀਂ ਹੈ ਕਿ ਰੈਪਰ ਚੱਕ ਕੇ ਕੁਛ ਉਦਾਂ ਹੀ ਕੁਛ ਵੀ ਲਗਾ ਦਈਏ। ਟੌਪ ਦਾ ਕੱਪੜਾ, ਟੌਪ ਦੀ ਮਿਲ ਦਾ, ਔਰ ਪ੍ਰਾਈਸ ਦੇਖੋ ਫੁੱਲ ਰੀਜ਼ਨੇਬਲ ਹੈ। ਜਦਕਿ ਸਾਨੂੰ ਕਸਟਮਰ ਨੇ ਆ ਕੇ ਹੁਣ ਵੀ ਦੱਸਿਆ ਹੈ, ਕੱਲ ਵੀ ਰੱਖੜੀ ਤੇ ਬਹੁਤ ਗਾਹਕ ਨੇ ਦੱਸਿਆ ਕਿ ਅਸੀਂ 500 ਰੁਪਏ ਦਾ ਹਜੇ ਵੀ ਖਰੀਦਿਆ ਹੈ ਗਾਹਕਾਂ ਨੇ। ਅਸੀਂ ਤਾਂ ਇਹ 400 ਰੁਪਏ ਦਾ ਸਿੰਗਲ ਪੀਸ ਤੇ ਨਾਲ ਅਗਰ ਤੁਸੀਂ ਚਾਰ ਪੀਸ ਲੈ ਰਹੇ ਹੋ ਤਾਂ 1500 ਦੇ, ਮਤਲਬ 375 ਦੇ ਹਿਸਾਬ ਦੇ ਨਾਲ ਜੀ। ਇਹ ਸੀ ਜੀ ਇਸ ਦੇ ਪ੍ਰਿੰਟ। ਲਓ ਜੀ, ਮੈਚਿੰਗ ਸੂਟ ਆ ਗਿਆ ਹੈ ਨੈਕਸਟ। ਗਲੇ ਦੇ ਉੱਤੇ ਟਾਈ ਪੱਟੀ, ਸੈਲਫ ਪ੍ਰਿੰਟ ਦੇ ਵਿੱਚ ਬਾਟਮ ਦਾ ਕੱਪੜਾ। ਇਹ ਆਏਗੀ ਜੀ ਸੈਮੀ ਚੁੰਨੀ, ਕੋਈ ਪਿਓਰ ਦੀ ਚੁੰਨੀ ਨਹੀਂ ਹੈ। ਸਿਰਫ 370 ਰੁਪਏ ਦਾ ਸੂਟ ਜੀ, 370 ਰੁਪਏ 'ਚ ਸੂਟ ਹੈ ਜੀ, ਮੈਚਿੰਗ ਸੂਟ। ਕੱਪੜਾ ਵੀ ਬਹੁਤ ਅੱਛਾ, ਪੱਲੇ ਦੇ ਉੱਤੇ ਲੈਸ ਵੀ ਵਧੀਆ ਹੈ। ਦੇਣ ਲੈਣ ਦੇ ਲਈ ਬਹੁਤ ਅੱਛਾ ਸੂਟ ਹੈ। ਜਿਸ ਤਰ੍ਹਾਂ ਹੁਣ ਕਿਸੇ ਵਿਆਹ ਸ਼ਾਦੀ ਹੈ, ਦੇਣ ਲੈਣ ਦੇ ਲਈ ਰੇਂਜ ਮਤਲਬ ਕਿਆ ਹੈਗਾ, ਤੁਸੀਂ ਕਿਸੇ ਕੱਪੜਾ ਦਓਗੇ ਤਾਂ ਅਗਲਾ ਗਰਮੀਆਂ ਦੇ ਵਿੱਚ ਸਿਲਾ ਵੀ ਲਊਗਾ, ਕੋਈ ਪ੍ਰੋਬਲਮ ਨਹੀਂ ਹੈ ਜੀ। ਔਰ ਰੇਂਜ ਤੁਹਾਡੇ ਲਈ ਵੀ ਅੱਛਾ ਹੈ, ਕਿਉਂਕਿ ਨਹੀਂ ਇਹ ਪਹਿਲਾਂ 500 ਰੁਪਏ ਦਾ ਸੂਟ ਸੀ ਜੀ ਇਸ ਚੁੰਨੀ ਦੇ ਨਾਲ। ਅਸੀਂ ਤਾਂ ਤੁਹਾਡੇ ਲਈ ਫੁੱਲ ਵਧੀਆ ਰੇਂਜਾਂ ਦੇ ਵਿੱਚ ਸੂਟ ਲੈ ਕੇ ਆ ਰਹੇ ਹਾਂ। ਕਿਆ ਬਾਤ ਹੈ, ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਆ ਗਿਆ ਹੈ। ਵਾਹ ਜੀ ਵਾਹ, ਦੇਖੋ ਜੀ ਪੱਲੇ ਦਾ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਹੈ। ਇਹ ਆਏਗਾ ਬਾਹਾਂ ਦਾ ਵਰਕ, ਇਹ ਆ ਗਈ ਜੀ ਪਲੇਨ ਬਾਟਮ, ਇਹ ਆ ਗਈ ਜੀ ਸੈਮੀ ਚੁੰਨੀ। 430 ਰੁਪਏ ਦਾ ਸੂਟ ਹੈ ਜੀ। ਕਲਰ ਇੱਕ ਤੋਂ ਇੱਕ ਵਧੀਆ। ਮੇਰੀ ਰਿਕੁਐਸਟ ਹੁੰਦੀ ਹੈ ਵੀਡੀਓ ਜ਼ਰੂਰ ਪੂਰੀ ਦੇਖ ਲਓ, ਕਿਉਂਕਿ ਕਸਟਮਰ ਨੂੰ ਪਤਾ ਲੱਗ ਜਾਂਦਾ ਹੈਗਾ ਕਾਫੀ ਅੱਛੇ ਕਿ ਜੀ ਕਿਆ ਕਿਆ ਚੀਜ਼ਾਂ ਆ ਰਹੀਆਂ ਜੀ। ਲਓ ਜੀ, ਹੁਣ ਦੇਖੋ ਨੈਕਸਟ, ਆ ਲਓ ਜੀ, ਦੁਪੱਟਾ ਸੂਟ ਆਇਆ ਹੈਗਾ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਵਧੀਆ ਡਿਜ਼ਾਈਨ ਹੈ ਜੀ। 430 ਰੁਪਏ ਦਾ ਸੂਟ ਸੀ ਜੀ। ਮਤਲਬ ਪਹਿਲਾਂ ਸੀ 500 ਰੁਪਏ ਦਾ, ਫਿਰ ਇੱਕ ਦਿਨ 400 ਰੁਪਏ 'ਚ ਵੀ ਕੁਝ ਪੀਸ ਆਏ ਤੇ, ਪਰ ਹੁਣ ਹੈ 430 ਰੁਪਏ ਦਾ ਸੂਟ ਜੀ। ਰੰਗ ਇਹਦੇ ਵਿੱਚ ਮਿਲ ਜਾਣਗੇ, ਬਹੁਤ ਅੱਛੇ ਡਿਜ਼ਾਈਨਿੰਗ ਹੈ। ਲਓ ਜੀ, ਨੈਕਸਟ ਦੇਖੋ ਮੈਚਿੰਗ ਸੂਟ। ਇਹ ਪਿਓਰ ਚੁੰਨੀ ਦੇ ਨਾਲ ਡਿਜ਼ਾਈਨ ਆ ਰਿਹਾ ਸੀ 750 ਰੁਪਏ ਦਾ, ਸਿਰਫ ਚੁੰਨੀ ਬਦਲੀ ਹੈ, ਪਰ ਇਹ ਦੇਖੋ ਰੇਟ ਕਿੰਨੇ ਬਦਲ ਗਏ। ਸਿਰਫ ਚੁੰਨੀ ਬਦਲੀ ਗਈ ਹੈ ਜੀ। ਡਿਜ਼ਾਈਨਿੰਗ ਦੇਖੋ ਵਿਦ ਆਰੀ ਵਰਕ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਪਲੇਨ ਬਾਟਮ। ਇਹ ਆ ਗਈ ਜੀ ਸੈਮੀ ਚੁੰਨੀ। ਪ੍ਰਾਈਸ ਕੀ ਹੈ ਜੀ ਸੂਟ ਦਾ? 400 ਰੁਪਏ ਦੇ ਵਿੱਚ ਜੀ, ਬਹੁਤ ਹੀ ਸੋਹਣਾ ਸੂਟ ਹੈ 400 ਰੁਪਏ 'ਚ। ਲਓ ਜੀ, ਨੈਕਸਟ ਡਿਜ਼ਾਈਨ ਦੇਖੋ, ਦੁਪੱਟਾ ਸੂਟ ਆ ਗਿਆ, ਬਹੁਤ ਹੀ ਸੋਹਣਾ ਡਿਜ਼ਾਈਨ। ਇਹ ਆਏਗੀ ਪਲੇਨ ਬਾਟਮ, ਇਹ ਆਏਗਾ ਜੀ ਕਾਟਨ ਦਾ ਦੁਪੱਟਾ। ਕਲਰ ਦਿਖਾ ਦਿਓ ਜੀ ਇਹਦੇ।
500 ਰੁਪਏ ਦਾ ਪੀਸ ਸੀ ਜੀ, 450 ਰੁਪਏ ਦੇ ਵਿੱਚ ਦੁਪੱਟਾ ਸੂਟ ਹੈ ਜੀ। ਚਾਰ ਰੰਗ ਆਂਦੇ ਬਹੁਤ ਹੀ ਟੌਪ ਦੇ ਔਰ ਪ੍ਰਾਈਸ ਵੀ ਬਹੁਤ ਅੱਛਾ ਰੀਜ਼ਨੇਬਲ ਔਰ ਡਿਜ਼ਾਈਨਿੰਗ ਵੀ ਹਿੱਟ ਹੈ ਜੀ। ਲਓ ਜੀ, ਨੈਕਸਟ ਦੇਖੋ, ਜਾਮ ਕਾਟਨ ਦਾ ਸੂਟ ਪਹਿਲਾਂ ਵੀ ਦਿਖਾਇਆ, ਦੁਬਾਰਾ ਫਿਰ ਆਇਆ ਹੈ। 800 ਰੁਪਏ ਦਾ ਸੂਟ ਮੈਂ ਵੇਚਿਆ, ਹੁਣ ਹੈ 550 ਰੁਪਏ ਦਾ। ਫੁੱਲ ਲੈਂਥ ਹੈ, ਬਹੁਤ ਹੀ ਅੱਛੀ ਡਿਜ਼ਾਈਨਿੰਗ, ਜਾਮ ਕਾਟਨ ਦੀ shirt, plain bottom, print pure ਦਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਹੈ ਜੀ ਪ੍ਰਿੰਟ। ਇਹਦਾ ਪ੍ਰਾਈਸ ਆਏਗਾ 550। ਲਓ ਜੀ, ਨੈਕਸਟ ਦੇਖੋ, ਜਿਹੜਾ ਮੈਂ 900 ਰੁਪਏ ਦਾ ਸੂਟ ਵੇਚਦਾ ਤਾਂ ਉਹ ਸੂਟ ਤੁਹਾਨੂੰ ਦਿਖਾਉਣ ਲੱਗਿਆ ਔਰ ਪ੍ਰਾਈਸ ਤੁਸੀਂ ਫਿਰ ਦੇਖੋਗੇ ਬਹੁਤ ਅੱਛਾ। ਡਿਜ਼ਾਈਨ ਇੱਕ ਹੈ, ਕਲਰ ਮਿਲ ਜਾਣਗੇ। ਡਿਜ਼ਾਈਨ ਦੇਖੋ 3D ਦੇ ਵਿੱਚ ਬਹੁਤ ਟੌਪ ਦਾ ਡਿਜ਼ਾਈਨ ਹੈ, ਫੁੱਲ ਲੈਂਥ, ਕੋਈ ਚੱਕਰ ਨਹੀਂ ਲੈਂਥ ਦਾ। ਇਹ ਆਏਗੀ ਪਲੇਨ ਬਾਟਮ, ਫੁੱਲ ਪਿਓਰ ਦਾ ਆਏਗਾ ਦੁਪੱਟਾ। 550 ਦਾ ਰੇਟ ਹੈ ਜੀ, ਬਹੁਤ ਹੀ ਟੌਪ ਦਾ ਰੇਟ ਔਰ ਪ੍ਰਾਈਸ ਵੀ ਫੁੱਲ ਰੀਜ਼ਨੇਬਲ ਹੈ। ਪਿਓਰ ਕਾਟਨ ਕੈਮਰਿਕ ਹੈ ਲੱਗੀ ਹੋਈ, ਐ ਨਹੀਂ ਹੈ ਕਿ ਵੈਸੇ ਹੀ ਕੋਈ ਵੀ ਕੱਪੜਾ ਚੱਕ ਕੇ ਅਸੀਂ ਤੁਹਾਨੂੰ ਦੇ ਦੇਵਾਂਗੇ ਜੀ। ਲਓ ਜੀ, ਨੈਕਸਟ ਦੇਖੋ, ਇਹ ਆ ਗਿਆ ਜੀ ਡਿਜ਼ਾਈਨ ਇਸ ਦੇ ਉੱਤੇ। ਇਹ plain bottom, pure cambric, pure ਦਾ ਦੁਪੱਟਾ, 600 ਰੁਪਏ ਦਾ ਸੂਟ ਹੈ ਜੀ। ਲਓ ਜੀ, ਇਹ ਆਏਗੀ plain bottom, shirt, print pure ਦਾ ਦੁਪੱਟਾ, 600 ਰੁਪਿਆ ਪ੍ਰਾਈਸ ਜੀ। ਬਹੁਤ ਹੀ ਅੱਛਾ ਡਿਜ਼ਾਈਨ ਹੈ ਜੀ। ਲਓ ਜੀ, ਇਹ ਆ ਗਿਆ ਜੀ ਕੈਮਰਿਕ ਕਾਟਨ ਦੀ ਸ਼ਰਟ, ਪਲੇਨ ਆਏਗੀ ਬਾਟਮ, ਪ੍ਰਿੰਟ ਪਿਓਰ ਦਾ ਦੁਪੱਟਾ। 550 ਰੁਪਏ ਦਾ ਸੂਟ ਹੈ ਜੀ ਇਹ ਵਾਲਾ ਡਿਜ਼ਾਈਨ। ਇਹ ਇਹਦੇ ਚ ਡਿਜ਼ਾਈਨ ਹੈ ਜੀ। ਇੱਕ ਦੁਪੱਟਾ ਸੂਟ ਲੈ ਕੇ ਆਓ ਜੀ। ਲਓ ਜੀ, ਦੇਖੋ, ਬਹੁਤ ਹੀ ਸੋਹਣਾ ਲੀਜ਼ੀ ਬੀਜ਼ੀ ਦਾ ਡਿਜ਼ਾਈਨ ਹੈ। ਗਲੇ ਦੇ ਉੱਤੇ ਬਹੁਤ ਅੱਛਾ ਵਰਕ ਹੋਇਆ ਹੈ। ਆ ਦੇਖੋ ਜੀ, ਇਹ ਡਿਜ਼ਾਈਨਿੰਗ, ਲੀਜ਼ੀ ਬੀਜ਼ੀ ਦਾ ਕੱਪੜਾ, ਪਲੇਨ ਆਏਗੀ ਬਾਟਮ, ਕਾਟਨ ਦਾ ਦੁਪੱਟਾ। ਪ੍ਰਾਈਸ ਹੈ ਜੀ 400 ਰੁਪਿਆ ਸੂਟ ਦਾ। ਬਹੁਤ ਸੋਹਣਾ ਸੂਟ ਹੈ, 500 ਰੁਪਏ ਵਾਲਾ ਸੂਟ ਹੈ ਜਿਹੜਾ 400 ਰੁਪਏ ਦੇ ਵਿੱਚ ਹੈ। ਕਲਰ ਆਣਗੇ ਜੀ ਪੰਜ, ਟੌਪ ਦੇ ਕਲਰ ਹੈ ਜੀ, ਦੇਖੋ, ਬਹੁਤ ਹੀ ਵਧੀਆ। ਲਓ, ਹੁਣ ਦੇਖੋ ਜੀ ਨੈਕਸਟ, ਜਿਹੜਾ ਅਸੀਂ 900 ਰੁਪਏ ਦਾ ਸੂਟ ਵੇਚਦੇ ਸੀ, ਉਹੀ ਸੂਟ ਹੈ ਸੇਮ। ਸਿਰਫ ਕਿਆ ਹੈ, ਕੰਪਨੀ ਕੋਲ ਪਿਓਰ ਦਾ ਦੁਪੱਟਾ ਖਤਮ ਹੋ ਗਿਆ ਸੀ, ਪਿਓਰ ਦੀ ਚੁੰਨੀ ਜਿਹਨੂੰ ਕਹਿੰਦੇ ਆ, ਉਹਨਾਂ ਨੇ ਨਾਲ ਲਗਾ ਦਿੱਤਾ ਹੈ ਜੀ ਹੁਣ ਕਾਟਨ ਦਾ ਦੁਪੱਟਾ। ਆ ਦੇਖੋ ਡਿਜ਼ਾਈਨਿੰਗ, ਟੌਪ ਦੀ ਡਿਜ਼ਾਈਨਿੰਗ ਹੈ, ਵਰਕ ਕੀਤਾ ਹੋਇਆ, ਬਾਹਾਂ ਦਾ ਡਿਜ਼ਾਈਨ, ਪਿਓਰ ਕੈਮਰਿਕ ਲੱਗੀ ਹੋਈ ਹੈ। ਇਹ ਆਏਗੀ ਪਲੇਨ ਬਾਟਮ। ਇਹਦੇ ਨਾਲ ਜਿਹੜਾ ਦੁਪੱਟਾ, ਹੁਣ ਉਹਨਾਂ ਨੇ ਕਾਟਨ ਦਾ ਦੁਪੱਟਾ ਲਗਾ ਦਿੱਤਾ, ਸਿਰਫ ਉਸ ਚੁੰਨੀ ਦਾ ਰੇਟ ਘਟਿਆ ਹੈ ਜੀ। ਤੇ ਇਹਦਾ ਪ੍ਰਾਈਸ ਹੈ ਜੀ ਸਿਰਫ 500 ਰੁਪਿਆ। 500 ਰੁਪਏ ਦੇ ਵਿੱਚ ਦੁਪੱਟਾ ਸੂਟ ਆ ਗਿਆ ਹੈ ਜੀ ਇਹ ਵਾਲਾ।
ਇਹ ਸੀ ਜੀ ਅੱਜ ਦੀ ਵੀਡੀਓ। ਨੈਕਸਟ ਕੋਈ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਛੋਟੀ ਜਿਹੀ ਅਪਡੇਟ ਦੇ ਦਿੰਦਾ, ਚੈੱਕ ਸੂਟ ਆ ਚੁੱਕੇ ਹੈ ਤੇ ਬਹੁਤ ਅੱਛੇ ਪ੍ਰਾਈਸ ਦੇ ਵਿੱਚ ਹੈ। ਮੇਰੇ ਕੋਲ ਕਲਰ ਮੈਂ ਹਜੇ ਨਗ ਖੋਲ੍ਹੇ ਨਹੀਂ ਹੈ, ਕਲਰ ਮੈਂ ਤੁਹਾਨੂੰ ਨੈਕਸਟ ਵੀਡੀਓ ਦਿਖਾ ਦੂੰਗਾ। ਸਰਦੀਆਂ ਵਾਲੇ ਚੈੱਕ ਸੂਟ ਹੈ, 4.5 ਮੀਟਰ ਸੂਟ 150 ਰੁਪਏ ਦਾ। ਅਗਰ ਲੈਣਾ 5 ਮੀਟਰ ਸੂਟ ਤਾਂ ਮਿਲੇਗਾ 180 ਰੁਪਏ ਦਾ। ਇਹਦੀ ਸੇਲ ਨੈਕਸਟ 2 ਦਿਨ ਦੇ ਵਿੱਚ ਲੱਗ ਜਾਣੀ ਹੈ। ਬਾਅਦ ਵਿੱਚ ਇਸ ਰੇਟ ਤੇ ਸੂਟ ਕਿਤੇ ਨਹੀਂ ਮਿਲਣਾ, ਮੇਰੀ ਫੁੱਲ ਗਾਰੰਟੀ ਹੈ, ਤੁਸੀਂ ਵੀ ਜਾਣਦੇ ਹੋ। ਤੇ ਇਹਦੇ ਲਈ ਅਪਡੇਟ ਦੇ ਲਈ ਤਿਆਰ ਰਹੋ। ਸਾਡੇ ਚੈਨਲ ਨੂੰ ਫੋਲੋ ਕਰ ਲਓ, ਬੈਲ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਨਵੀਂ ਵੀਡੀਓ ਦਾ ਲਿੰਕ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਜਾਵੇ। ਧੰਨਵਾਦ ਜੀ।